ਟਿੰਡਾ ਜ਼ਿਲ੍ਹੇ ਦੇ ਵੱਖ-ਵੱਖ ਥਾਣਿਆਂ ਦੇ ਅੰਦਰ 250.5 ਗ੍ਰਾਮ ਹੈਰੋਇਨ ਕੀਤੀ ਗਈ ਬਰਾਮਦ 10 ਵੱਖ-ਵੱਖ ਥਾਣੇ ਦੇ ਵਿੱਚ ਕੀਤੇ ਗਏ ਮੁਕੱਦਮੇ ਦਰਜ ਅਤੇ 17 ਵਿਅਕਤੀਆਂ ਨੂੰ ਕੀਤਾ ਗਿਆ ਗ੍ਰਿਫਤਾਰ ਡੀਐਸਪੀ ਸਿਟੀ ਬਨ ਹਰਵੰਦ ਸਿੰਘ ਢਾਲੀਵਾਲ ਨੇ ਦਿੱਤੀ ਜਾਣਕਾਰੀ ਟਿੰਡਾ ਪੁਲਿਸ ਵੱਲੋਂ ਨਸ਼ਿਆ ਵਿਰੁੱਧ ਵਿੱਢੀ ਮੁਹਿੰਮ ਤਹਿਤ ਬਠਿੰਡਾ ਦੇ ਥਾਣਾ ਕਤਵਾਲੀ ਦੇ ਏਰੀਏ ਦੇ ਨੇੜੇ ਨੇੜੋਂ ਕਿਲਾ ਸਾਹਬ ਦੇ ਇੱਕ ਨੇੜੇ ਤੋਂ ਇੱਕ ਪਾਰਕ ਦੇ ਵਿੱਚੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਕੋਲੋਂ 120 ਗ੍ਰਾਮ ਹਰੋਨ ਬ੍ਰੰਦ ਕੀਤੀ ਗਈ ਅਤੇ ਥਾਣਾ ਕਨਾਲ ਕਾਨੂੰਨੀ ਦੇ ਏਰੀਏ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ 60 ਗ੍ਰਾਮ ਹਰੋਨ ਬ੍ਰੰਦ ਕੀਤੀ ਗਈ ਅਤੇ ਹੋਰ ਵੱਖ-ਵੱਖ ਥਾਣਿਆਂ ਦੇ ਵਿੱਚ ਮਾਮਲੇ ਦਰਜ ਕੀਤੇ ਗਏ ਜਿਸ ਦੇ ਵਿੱਚ 10 ਮੁਕੱਦਮੇ ਅੱਜ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਕੀਤੇ ਗਏ ਜਿਸ ਦੇ ਵਿੱਚ 250.5 ਗ੍ਰਾਮ ਕੋਰੋਨ ਬਰਾਮਦ ਕੀਤੀ ਗਈ ਹੈ ਅਤੇ 17 ਵਿਅਕਤੀਆਂ ਤੇ ਐਫ ਆਈ ਆਰ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਆਸ ਨੂੰ ਸੁਣਾਉਣਿਆ ਕੀ ਕਹਿੰਦੇ ਨੇ ਡੀ ਐਸ ਪੀ ਸਿਟੀ 1 ਹਰਵੰਦ ਸਿੰਘ ਢਾਲੀਵਾਲ। ਐਸ ਐਸ ਪੀ ਸਾਹਿਬ ਮੈਡਮ ਅਮਨੀਤ ਕੌਂਡਲ ਜੀ ਆਈ ਪੀ ਐਸ ਦੇ ਦੇਸ਼ਾਂ ਨਿਰਦੇਸ਼ਾਂ ਦੇ ਤਹਿਤ ਜਿਹੜੀ ਜ਼ਿਲ੍ਹਾ ਪਟੰਡਾ ਦੇ ਵਿੱਚ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਕੱਲ ਸੀ ਆਈ 1 ਦੀ ਪਾਰਟੀ ਪੁਲਿਸ ਪਾਰਟੀ ਬਲੋਂ ਯਸੇ ਗੁਰਸੇਵਕ ਸਿੰਘ ਦੀ ਨਿਗਰਾਨੀ ਹੇਠ ਜਿਹੜਾ ਸੀ ਇੱਕ ਵਿਅਕਤੀ ਨੂੰ ਗੁਰਦੁਆਰਾ ਖਿਲਾ ਸਾਹਿਬ ਦੇ ਨੇੜੇ ਇੱਕ ਪਾਰਕ ਦੇ ਵਿੱਚੋਂ ਕਾਬੂ ਕਰਕੇ ਉਹਦੇ ਕੋਲੋਂ 120 ਗ੍ਰਾਮ ਹੈਰਨ ਬਰਾਮਦ ਕੀਤੀ ਗਈ ਜਿਸ ਦੇ ਖਿਲਾਫ ਜਿਹੜਾ ਆਫਟਰ ਬਰਾਮਦਗੀ ਜਿਹੜਾ ਸੀ ਸਥਾਣਾ ਕੁਤਵਾਲੀ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਇਸੇ ਤਰ੍ਹਾਂ ਹੀ ਏਐਸਆਈ ਗੁਰਮੇਦ ਸਿੰਘ ਸਮੇਤ ਪੁਲਿਸ ਪਾਰਟੀ ਦੇ ਜਿਹੜਾ ਸੀ ਨਰਮਣਾ ਰੋਡ ਦੇ ਨੇੜੇ ਬੀੜਤਲਾ ਨਰਮਣਾ ਰੋਡ ਤੋਂ ਜਿਹੜਾ ਸੀ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਜੇ ਇੱਕ 스위프트 ਕਾਰ ਦੇ ਵਿੱਚ ਦੋਨੋਂ ਵਿਅਕਤੀ ਸਵਾਰ ਸਨ ਜਿਨ੍ਹਾਂ ਦੇ ਕੋਲੋਂ 60 ਗ੍ਰਾਮ ਜਿਹੜੀ ਸੀ ਹੈਰੋਨ ਬਰਾਮਦ ਕੀਤੀ ਗਈ ਜਿਹੜਾ ਸੀ ਬਰਾਮਦ ਹੈਰੋਨ ਬਰਾਮਦ ਕਰਨ ਤੋਂ ਬਾਅਦ ਉਹਨਾਂ ਦੇ ਖਿਲਾਫ ਜਿਹੜਾ ਸੀ ਥਾਣਾ ਕਨਾਲ ਕਲੋਨੀ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਇਸੇ ਤਰ੍ਹਾਂ ਸਾਡੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਹੀ ਥਾਣਾ ਸਿਵਲ ਲਾਈਨ ਦੇ ਵਿੱਚ ਜਿਹੜਾ ਸੀ ਇੱਕ ਮੁਕੱਦਮਾ ਜਿਹੜਾ ਸੀ 10 ਗ੍ਰਾਮ ਹੈਰੋਨ ਦਾ ਦਰਜ ਕੀਤਾ ਗਿਆ ਜਿਹਦੇ ਵਿੱਚ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆਗਾ ਇਸੇ ਤਰ੍ਹਾਂ ਹੀ ਥਾਣਾ ਨਈਆਂ ਵਾਲਾ ਦੇ ਵਿੱਚ ਜਿਹੜਾ ਸੀ ਤਿੰਨ ਵਿਅਕਤੀ ਨੂੰ ਕਾਬੂ ਕਰਕੇ 36 ਗ੍ਰਾਮ ਜਿਹੜੀ ਹੈਰਨ ਦੋ ਵੱਖ-ਵੱਖ ਐਫਆਈਆਰ ਦਰਜ ਕਰਕੇ ਬਰਾਮਦ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਥਾਣਾ ਨਥਾਣਾ ਦੇ ਵਿੱਚ ਜਿਹੜਾ ਹੈਗਾ ਦੋ ਮੁਕੱਦਮੇ ਜਿਹੜੇ ਸੀ ਦਰਜ ਕਰਕੇ ਦੋ ਦੋਸ਼ੀ ਕਾਬੂ ਕੀਤੇ ਆ ਲੋਦੇ ਕਬਜ਼ੇ ਦੇ ਵਿੱਚੋਂ 10 ਗ੍ਰਾਮ ਜਿਹੜੀ ਹੈ ਐਫਆਈਆਰ ਹੈਰਨ ਜਿਹੜੀ ਬਰਾਮਦ ਕੀਤੀ ਗਈ ਹੈ। ਇਸੇ ਤਰ੍ਹਾਂ ਥਾਣਾ ਕੋਟਫੱਤਾ ਦੇ ਵਿੱਚ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਦੇ ਵਿੱਚੋਂ 2 ਗ੍ਰਾਮ ਹੈਰਨ ਬਰਾਮਦ ਕੀਤੀ ਗਈ ਹੈ। ਥਾਣਾ ਸੰਗਰ ਦੇ ਵਿੱਚੋਂ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਦੇ ਵਿੱਚੋਂ 7.5 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਥਾਣਾ ਨੰਦਗੜ ਦੇ ਵਿੱਚ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਵਿੱਚੋਂ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਇਸ ਤਰ੍ਹਾਂ ਸਾਡੇ ਡਿਸਟ੍ਰਿਕਟ ਬਠਿੰਡੇ ਦੇ ਵਿੱਚ ਟੋਟਲ ਜਿਹੜੀਆਂ ਹੈਗੀਆਂ ਵੱਖ-ਵੱਖ ਥਾਣਿਆਂ ਦੇ ਵਿੱਚ 10 ਐਫਆਈਆਰ ਜਿਹੜੀਆਂ ਐਨਡੀਪੀਐਸ ਦੇ ਤਹਿਤ ਦਰਜ ਕਰਕੇ ਟੋਟਲ 17 ਜਿਹੜੇ ਦੋਸ਼ੀਆਂ ਨੂੰ ਮੁਕੱਦਮੇ ਦੇ ਵਿੱਚ ਕਾਬੂ ਕੀਤਾ ਗਿਆਗਾ ਤੇ ਟੋਟਲ 250.5 ਗ੍ਰਾਮ ਜਿਹੜੀ ਹੈ ਹੈਰੋਂ ਦੀ ਬਰਾਬਦਗੀ ਕੀਤੀ ਗਈ ਹੈ